ਥੋੜਾ ਪਿੱਛੇ ਜਾ, ਪਿੱਛੇ ਜਾ।
ਸਾਡੇ ਵਿੱਚ ਪਹੁੰਚਣ ਵਾਲੇ ਨੇ, ਖੰਨਾ ਐਂਟਰ ਕਰ ਚੁੱਕੇ ਨੇ।
ਅੱਜ ਆਮ ਆਦਮੀ ਪਾਰਟੀ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ, ਜਿਸ ਦੇ ਵਿੱਚ ਰਾਘਵ ਚੱਡਾ ਜਿਹੜੇ ਨੇ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਬੜੀ ਸੰਖਿਆ 'ਚ ਉਰੇ ਕਾਰਿਆਕਰਤਾ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਮੌਜੂਦ ਨੇ। ਦੂਜੇ ਪਾਸੇ ਰਾਘਵ ਚੱਡਾ ਜਿਹੜੇ ਨੇ ਆਪਣੇ ਕਾਫਲੇ ਦੇ ਨਾਲ ਅੱਜ ਰੋਡ ਸ਼ੋਅ ਦੇ ਵਿੱਚ ਜਿਹੜੇ ਨੇ ਸ਼ਿਰਕਤ ਕਰਨ ਲਈ ਆ ਰਹੇ ਨੇ। ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਨਤਮਸਤਕ ਹੋਏ, ਉਸ ਤੋਂ ਬਾਅਦ ਖੁੱਲੀ ਜੀਪ ਦੇ ਵਿੱਚ ਰਾਘਵ ਚੱਡਾ ਜੀ, ਉਹਨਾਂ ਦੇ ਨਾਲ ਉਮੀਦਵਾਰ ਜੀਪੀ ਜੀ ਤੇ ਉਹਨਾਂ ਦੇ ਨਾਲ ਹਲਕਾ ਵਿਧਾਇਕ ਸਰਦਾਰ ਤਰਨਪ੍ਰੀਤ ਸਿੰਘ ਜੀ ਸੌਂਦ ਖੁੱਲੀ ਜੀਪ ਦੇ ਵਿੱਚ ਅੱਜ ਅਭਿਨੰਦਨ ਸਵੀਕਾਰ ਕਰਦੇ ਹੋਏ ਜੋ ਕਾਰਿਆਕਰਤਾ ਦੇਖ ਲਿਓ ਕਿ ਬੜੀ ਸੰਖਿਆ ਦੇ ਵਿੱਚ ਕਾਰਿਆਕਰਤਾ ਉਰੇ ਪਹੁੰਚੇ ਹੋਏ ਨੇ। ਪੂਰੀ ਖੁਸ਼ੀ ਚਿਹਰੇ ਦੇ ਉੱਪਰ ਹੈ। ਰਾਘਵ ਜੀ, ਕਿਵੇਂ ਲੱਗ ਰਿਹਾ ਅੱਜ ਦੇਖ ਕੇ? ਅੱਜ ਦੇਖ ਕੇ ਕਿੱਦਾਂ ਲੱਗ ਰਿਹਾ ਹੈ? ਉਹ ਤੁਸੀਂ ਦੇਖ ਰਹੇ ਹੋ ਖੁੱਲੀ ਜੀਪ ਦੇ ਵਿੱਚ ਮੌਜੂਦ ਨੇ ਔਰ ਅੱਜ ਇੱਕ ਠਾਠਾ ਮਾਰਦਾ ਇਕੱਠ, ਇੱਕ ਖੁਸ਼ੀ ਜਿਹੜੀ ਹੈ ਅਲੱਗ ਹੀ ਚਿਹਰੇ ਦੇ ਉੱਪਰ ਦਿਖਾਈ ਦੇ ਰਹੀ ਹੈ, ਕਿਉਂਕਿ ਇਹ ਪਹਿਲੀ ਵਾਰ ਹੋਇਆ ਹੈ ਕਿ ਕੋਈ ਰੋਡ ਸ਼ੋਅ ਜਿਹੜਾ ਹੈ ਸ਼ਹਿਰ ਦੇ ਵਿੱਚ ਨਿਕਲ ਰਿਹਾ ਹੈ। ਆਮ ਆਦਮੀ ਪਾਰਟੀ ਵੱਲੋਂ ਇਹ ਵਿਸ਼ਾਲ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ, ਜਿਸ ਦੇ ਵਿੱਚ ਉਮੀਦਵਾਰ ਜੀਪੀ ਜੀ ਉਮੀਦਵਾਰ ਜੀਪੀ ਜੀ ਉਹਨਾਂ ਦੇ ਨਾਲ ਹਲਕਾ ਵਿਧਾਇਕ ਤਰਨਪ੍ਰੀਤ ਸਿੰਘ ਜੀ ਸੌਂਦ, ਉਹਨਾਂ ਦੇ ਨਾਲ ਐਮਐਲਏ ਸਾਹਿਬ ਫੁੱਲਾਂ ਦੀ ਵਰਖਾ ਕਰਦੇ ਹੋਏ ਪਬਲਿਕ ਨੂੰ ਦਿਖਾ ਥੋੜ੍ਹਾ ਮੈਂਬਰ ਸਾਹਿਬਾਨ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਹੈ ਰਾਘਵ ਚੱਡਾ ਜੀ ਦਾ। ਸੋ ਜੀਪੀ ਜੀ ਜਿਹੜੇ ਪੂਰੇ ਸਾਰੇ ਪਾਸੇ ਬਹੁਤ ਬੜਾ ਇਕੱਠ।
ਇੱਕ ਬੜਾ ਇਕੱਠ ਦੇਖ ਰਹੇ ਹੋ, ਭੰਗੜੇ ਪੈ ਰਹੇ ਨੇ, ਭੰਗੜੇ ਪੈ ਰਹੇ ਨੇ ਤਾਲ ਦੇ ਉੱਪਰ, ਢੋਲ ਦੀ ਤਾਲ ਤੇ ਪੂਰਾ ਭੰਗੜਾ ਪਾਉਂਦੇ ਹੋਏ ਕਾਰਿਆਕਰਤਾ। ਤੁਸੀਂ ਦੇਖ ਰਹੇ ਹੋ ਕਿ ਪੂਰਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਅੱਜ ਆਮ ਆਦਮੀ ਪਾਰਟੀ ਦੇ ਕਾਰਿਆਕਰਤਾਵਾਂ ਦੇ ਵਿੱਚ। ਇੱਕ ਖੁੱਲੀ ਜੀਪ ਜਿਸ ਦੇ ਵਿੱਚ ਜੀਪੀ ਜੀ ਮੌਜੂਦ ਨੇ, ਉਹਨਾਂ ਦੇ ਨਾਲ ਹਲਕਾ ਵਿਧਾਇਕ ਉਹ ਵੀ ਮੌਜੂਦ ਨੇ। ਸੋ ਫੁੱਲਾਂ ਦੇ ਨਾਲ ਖੁੱਲੀ ਜੀਪ ਦੇ ਉੱਪਰ ਬੈਠੇ ਨੇ ਤੇ ਜੀਪ ਤੇ ਸਵਾਰ ਨੇ। ਕਿਵੇਂ ਲੱਗ ਰਿਹਾ ਹੈ?
ਬਹੁਤ ਵਧੀਆ ਸੋਹਣਾ ਲੱਗ ਰਿਹਾ। ਰਾਘਵ ਚੱਡਾ ਜੀ ਦੇ ਆਉਣ ਨਾਲ ਅੱਜ ਬਹੁਤ ਵਧੀਆ ਮਾਹੌਲ ਖੰਨੇ ਦਾ ਬਣ ਚੁੱਕਿਆ ਤੇ ਅੱਜ ਅੱਜ ਹੀ ਲੋਕ ਕੀ ਕਹਿੰਦੇ ਨੇ, ਅੱਜ ਹੀ ਵੋਟ ਸਾਤੋਂ ਲੈ ਜਾਓ। ਇੱਕ ਜੂਨ ਨੂੰ ਇਹ ਤੋਂ ਬਹੁਤ ਵਧੀਆ ਵੱਡੇ ਫਰਕ ਨਾਲ ਖੰਨੇ 'ਚ ਵੀ, ਪੂਰੇ ਸ੍ਰੀ ਫਤਿਹਗੜ੍ਹ ਸਾਹਿਬ ਹਲਕੇ 'ਚ ਬਹੁਤ ਵੱਡੇ ਫਰਕ ਨਾਲ ਬਹੁਤ ਜਿੱਤ ਗਏ, ਬੜੇ ਸੋਹਣੇ ਜਿੱਤ ਗਏ।
ਜੀਪੀ ਜੀ ਨੇ ਕਿਹਾ ਕਿ ਇਹ ਵੱਡਾ ਕਾਫਲਾ ਇਸ ਗੱਲ ਦੀ ਗਵਾਹੀ ਦੇ ਰਿਹਾ ਹੈ ਕਿ ਇੱਕ ਜੂਨ ਨੂੰ ਜੋ ਵੋਟਾਂ ਪੈਣੀਆਂ ਨੇ ਅਤੇ ਚਾਰ ਤਰੀਕ ਨੂੰ ਜੋ ਚੁਣਾਵ ਦਾ ਜਿਹੜਾ ਹੈ ਬਿਗਲ ਇਲੈਕਸ਼ਨ ਆਣਾ ਹੈ, ਉਸ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਅੱਜ ਤੋਂ ਹੀ ਯਕੀਨੀ ਬਣ ਗਈ ਹੈ। ਅੱਜ ਹੀ ਜਿਹੜਾ ਹੈ ਇਸ ਗੱਲ ਦਾ ਖੁਲਾਸਾ ਹੋ ਗਿਆ ਹੈ ਕਿ ਬੜੀ ਜਿੱਤ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਨੂੰ ਮਿਲੇਗੀ। ਸੋ ਤੋਂ ਪਿਛਲੇ ਪਾਸੇ ਪਾਇਲ ਦੇ ਐਮਐਲਏ ਸਹਿਬਾਨ ਉਹ ਵੀ ਖੁੱਲੀ ਜੀਪ ਦੇ ਵਿੱਚ ਬੈਠੇ ਨੇ। ਆਓ ਗੱਲ ਉਹਨਾਂ ਨਾਲ ਵੀ ਕਰਦੇ ਆਂ ਅੱਜ। ਸੋ ਖੁੱਲੀ ਜੀਪ ਦੇ ਵਿੱਚ ਰਾਘਵ ਚੱਡਾ ਜੀ ਤੇ ਕਾਫਲੇ ਦੇ ਵਿੱਚ। ਹਾਂਜੀ, ਹੋਰ ਕੀ ਹਾਲ ਹੈ ਜੀ? ਕਿਵੇਂ ਲੱਗ ਰਿਹਾ ਜੀ?
ਤੁੱਕੀ ਕੱਢ ਦਿਆਂਗੇ। ਜਿਹੜਾ ਫਤਿਹਗੜ੍ਹ ਦੀ ਸੀਟ ਆ, ਸਭ ਨਾਲੋਂ ਵੱਧ ਮਾਰਜਨ ਤੇ ਆਊ। ਤੇਰਾਂ ਦੀਆਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਲੈ ਕੇ ਜਾ ਰਹੀ ਹੈ, ਪੱਥਰ ਤੇ ਲਕੀਰ ਆ।
ਤੇ ਰਾਘਵ ਚੱਡਾ ਜੀ ਦਾ ਲਗਾਤਾਰ ਜਿਹੜਾ ਹੈ ਕਈ ਜਗ੍ਹਾ ਤੇ ਅੱਜ ਦੌਰੇ ਕੀਤੇ ਗਏ ਨੇ, ਕਿਵੇਂ ਦਾ ਮਾਹੌਲ ਬਣਿਆ ਹੋਇਆ?
ਰਾਘਵ ਚੱਡਾ ਜੀ ਨੂੰ ਲੋਕ ਪਿਆਰ ਕਰਦੇ ਨੇ, ਲੋਕ ਉਹਨਾਂ ਦੀ ਇੱਕ ਝਲਕ ਦੇਖਣ ਲਈ ਉਤਾਵਲੇ ਨੇ। ਅੱਜ ਤੁਸੀਂ ਦੇਖ ਰਹੇ ਹੋ ਜੋ ਠਾਠਾ ਮਾਰਦਾ ਇਕੱਠ, ਇਹ ਰਾਘਵ ਚੱਡਾ ਦੀ ਦੀਦ ਦੇ ਲਈ ਇੰਤਜ਼ਾਰ ਦੇ ਵਿੱਚ ਹੈ ਔਰ ਲੋਕ ਮਨ ਬਣਾਈ ਬੈਠੇ ਨੇ, ਇੱਕ ਤਰੀਕ ਦਾ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਇੱਕ ਤਰੀਕ ਆ- ਆਵੇ, ਅਸੀਂ ਝਾੜੂ ਦੇ ਮੋਹਰਾਂ ਲਾਈਏ ਤੇ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਤੇਰਾਂ ਦੇ ਤੇਰਾਂ ਐਮਪੀ ਜਿਤਾ ਕੇ ਅਸੀਂ ਲੋਕ ਸਭਾ 'ਚ ਭੇਜੀਏ, ਤਾਂ ਕਿ ਜਿਹੜਾ ਪੰਜਾਬ ਦਾ ਪੈਸਾ ਰੋਕਿਆ ਹੋਇਆ, ਉਹ ਪੰਜਾਬ ਦਾ ਪੈਸੇ ਨੂੰ ਵਾਪਸ ਲੈ ਕੇ ਆਈਏ ਤੇ ਪੰਜਾਬ ਦੇ ਵਿੱਚ ਉਸ ਪੈਸੇ ਦੇ ਨਾਲ ਅਸੀਂ ਬੀਬੀਆਂ ਨੂੰ ਹਜ਼ਾਰ ਰੁਪਈਆ ਦਈਏ ਤੇ ਹੋਰ ਜਿਹੜੇ ਕੰਮ ਰੁਕੇ ਹੋਏ ਆ ਉਹ ਕੰਮ ਕਰਾਈਏ।
ਸੋ ਇਹ ਸੀ ਗਿਆਸਪੁਰਾ ਜੀ, ਜੋ ਕਿ ਪਾਇਲ ਤੋਂ ਐਮਐਲਏ ਨੇ, ਔਰ ਦੱਸ ਰਹੇ ਸੀ ਕਿ ਇੱਕ ਤਰੀਕ ਨੂੰ ਲੋਕੀ ਉਡੀਕ ਰਹੇ ਨੇ ਕਿ ਇੱਕ ਤਰੀਕ ਕਦੋਂ ਆਉਂਦੀ ਹੈ, ਕਦੋਂ ਅਸੀਂ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਨੂੰ ਜਿਹੜਾ ਹੈ ਬਹੁਮਤ ਦਵਾਵਾਂਗੇ। ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣ ਦੀ ਗੱਲ ਕੀਤੀ ਹੈ ਗਿਆਸਪੁਰਾ ਜੀ ਨੇ। ਔਰ ਤੁਸੀਂ ਮੈਂ ਦੇਖ ਰਿਹਾ ਸੀ ਕਿ ਬੈਕ ਸਾਈਡ ਤੇ ਜਿਹੜੇ ਨੇ ਹਲਕਾ ਵਿਧਾਇਕ ਦਾ ਤਰਨਪ੍ਰੀਤ ਸਿੰਘ ਸੌਂਦ ਬੈਠੇ ਨੇ ਖੁੱਲੀ ਜੀਪ ਦੇ ਵਿੱਚ, ਉਹਨਾਂ ਦੇ ਨਾਲ ਰਾਘਵ ਚੱਡਾ ਜੀ ਬੈਠੇ ਨੇ, ਉਹਨਾਂ ਦੇ ਨਾਲ ਹੀ ਸਾਡੇ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਜੇਪੀ ਸਿੰਘ ਜੀ ਜਿਹੜੇ ਨੇ, ਉਹ ਵੀ ਪੂਰੇ ਅੱਜ ਖੁਸ਼ ਦਿਖਾਈ ਦੇ ਰਹੇ ਨੇ। ਇੱਕ ਤਰੀਕ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ ਤੇ ਚਾਰ ਤਰੀਕ ਨੂੰ ਤੇਰਾਂ ਦੀਆਂ ਤੇਰਾਂ ਸੀਟਾਂ ਝੋਲੀ 'ਚ ਪਾਉਣ ਦੀ ਜਿਹੜੀ ਹੈ, ਉਹ ਵੀ ਗੱਲ ਕੀਤੀ ਜਾ ਰਹੀ ਹੈ। ਸੋ ਤੁਸੀਂ ਦੇਖ ਰਹੇ ਹੋ, ਜਗ੍ਹਾ ਜਗ੍ਹਾ ਸਵਾਗਤ ਕੀਤਾ ਜਾ ਰਿਹਾ ਹੈ। ਪਹਿਲੇ ਪੜਾਅ ਤੋਂ ਦੂਸਰੇ ਪੜਾਅ ਤੇ ਪਹੁੰਚ ਗਏ ਨੇ। ਇੱਥੇ ਵੀ ਬੜੀ ਸੰਖਿਆ 'ਚ ਕਾਰਿਆਕਰਤਾ ਰਾਘਵ ਚੱਡਾ ਜੀ, ਜੇਪੀ ਸਿੰਘ ਅਤੇ ਐਮਐਲਏ ਤਰਨਪ੍ਰੀਤ ਸਿੰਘ ਦਾ ਇੰਤਜ਼ਾਰ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ, ਪੂਰਾ ਜਸ਼ਨ ਪੂਰਾ ਜਸ਼ਨ ਮਨਾਇਆ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੇ ਰਾਘਵ ਚੱਡਾ ਜੀ ਖੁੱਲੀ ਜੀਪ ਦੇ ਵਿੱਚ ਸਵਾਰ, ਉਹਨਾਂ ਦੇ ਨਾਲ ਜੇਪੀ ਜੀ। ਤੁਸੀਂ ਦੇਖ ਰਹੇ ਹੋ ਕਿ ਜਗ੍ਹਾ ਜਗ੍ਹਾ ਸਵਾਗਤ ਕੀਤਾ ਜਾ ਰਿਹਾ ਹੈ, ਜਗ੍ਹਾ ਜਗ੍ਹਾ ਛਬੀਲਾਂ ਲੱਗੀਆਂ ਹੋਈਆਂ, ਲੰਗਰ ਲੱਗੇ ਹੋਏ ਨੇ। ਤੁਸੀਂ ਦੇਖ ਰਹੇ ਹੋ ਕਿ ਬੜੀ ਸੰਖਿਆ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਵੱਲੋਂ ਜੋ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ, ਉਸ ਦੇ ਵਿੱਚ ਰਾਘਵ ਚੱਡਾ ਜੀ ਦਾ ਸਵਾਗਤ ਕਰਨ ਲਈ ਜਗ੍ਹਾ ਜਗ੍ਹਾ ਤੇ ਲੋਕ ਖੜੇ ਨੇ। ਤੁਸੀਂ ਦੇਖ ਰਹੇ ਹੋ ਕਿ ਤੀਸਰੇ ਪੜਾਅ ਦੇ ਵਿੱਚ ਪਬਲਿਕ ਇੰਤਜ਼ਾਰ ਕਰ ਰਹੀ ਹੈ। ਆਮ ਆਦਮੀ ਪਾਰਟੀ ਦੇ ਵਲੰਟੀਅਰ ਜਗ੍ਹਾ ਜਗ੍ਹਾ ਇੰਤਜ਼ਾਰ। ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਜੇਪੀ ਦੇ ਹੱਕ ਦੇ ਵਿੱਚ, ਉਹਨਾਂ ਦੇ ਨਾਲ ਹਲਕਾ ਵਿਧਾਇਕ ਸਰਦਾਰ ਤਰਨਪ੍ਰੀਤ ਸਿੰਘ ਜੀ ਸੌਂਦ, ਉਹ ਵੀ ਖੁੱਲੀ ਜੀਪ ਦੇ ਵਿੱਚ। ਤੁਸੀਂ ਦੇਖ ਰਹੇ ਹੋ ਕਿ ਪੂਰੀ ਖੁਸ਼ੀ, ਪੂਰਾ ਭੰਗੜੇ। ਦੇਖ ਰਹੇ ਹੋ ਕਿ ਚੌਥੇ ਪੜਾਅ ਦੇ ਵਿੱਚ ਬੜੀ ਸੰਖਿਆ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਲੰਟੀਅਰ ਰਾਘਵ ਚੱਡਾ ਜੀ ਦਾ ਇੰਤਜ਼ਾਰ ਕਰਦੇ ਹੋਏ। ਇਹ ਚੌਥਾ ਪੜਾਅ ਬਾਵੀ ਆਮ ਆਦਮੀ ਪਾਰਟੀ ਦੇ ਕਾਰਿਆਕਰਤਾ, ਮੈਂ ਪਹਿਲਾਂ ਹੀ ਦੱਸ ਰਿਹਾ ਸੀ ਕਿ ਅੱਜ ਰੋਡ ਸ਼ੋਅ ਐਸੇ ਲੱਗ ਰਿਹਾ ਹੈ ਜਿਵੇਂ ਕੋਈ ਸ਼ਹਿਰ ਦੇ ਵਿੱਚ ਯਾਤਰਾ ਨਿਕਲ ਰਹੀ ਹੋਵੇ, ਜਿਵੇਂ ਯਾਤਰਾ ਦਾ ਜਗ੍ਹਾ ਜਗ੍ਹਾ ਸਵਾਗਤ ਕੀਤਾ ਜਾਂਦਾ ਹੈ। ਇੱਕ ਨਾ ਹੀ ਆਮ ਆਦਮੀ ਪਾਰਟੀ ਦੇ ਰਾਘਵ ਚੱਡਾ ਜੀ, ਜੋ ਕਿ ਇੱਕ ਖੁੱਲੀ ਜੀਪ ਦੇ ਵਿੱਚ ਉਹਨਾਂ ਦੇ ਨਾਲ, ਰਾਘਵ ਚੱਡਾ ਜੀ ਦੇ ਨਾਲ ਹਲਕਾ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਜੇਪੀ ਸਿੰਘ, ਉਹਨਾਂ ਦੇ ਨਾਲ ਹਲਕਾ ਵਿਧਾਇਕ ਸਰਦਾਰ ਤਰਨਪ੍ਰੀਤ ਸਿੰਘ ਜੀ ਸੌਂਦ ਖੁੱਲੀ ਜੀਪ ਦੇ ਵਿੱਚ ਬਿਰਾਜਮਾਨ ਹੋ ਕੇ ਬੈਠ ਕੇ ਅੱਜ ਰੋਡ ਸ਼ੋਅ ਕਰ ਰਹੇ ਨੇ। ਔਰ ਸੋ ਪੰਜਵਾਂ ਪੜਾਅ ਜਿਹੜਾ ਹੈ ਮੜੀਆਂ ਵਾਲੇ ਚੌਂਕ ਦੇ ਵਿੱਚ, ਇੱਥੇ ਵੀ ਕਾਰਿਆਕਰਤਾ ਇੰਤਜ਼ਾਰ ਕਰ ਰਹੇ ਨੇ। ਜਿਹੜੀ ਯਾਤਰਾ, ਪੈਦਲ ਯਾਤਰਾ ਆਮ ਆਦਮੀ ਪਾਰਟੀ ਵੱਲੋਂ ਕੱਢੀ ਜਾ ਰਹੀ ਹੈ, ਜਿਸ ਦੇ ਵਿੱਚ ਚੱਲ ਸੋ ਛੇਵਾਂ ਪੜਾਅ ਜਿਹੜਾ ਹੈ, ਆਮ ਆਦਮੀ ਪਾਰਟੀ ਦੀ ਜੋ ਯਾਤਰਾ ਆ ਰਹੀ ਹੈ, ਉਹ ਮੁਸਲਿਮ ਭਾਈਚਾਰਿਆਂ ਦੇ ਬਿਲਕੁਲ ਸਾਹਮਣੇ ਤੁਸੀਂ ਦੇਖੋ, ਮਸਜਿਦ ਦੇ ਸਾਹਮਣੇ ਬੜਾ ਇਕੱਠ ਜਿਹੜਾ ਹੈ ਮੁਸਲਿਮ ਭਾਈਚਾਰੇ ਦਾ ਇਕੱਠਾ ਹੋਇਆ ਹੈ। ਸੋ ਅੱਜ ਇਹ ਛੇਵਾਂ ਪੜਾਅ, ਜਿਸ ਦੇ ਵਿੱਚ ਖੁੱਲੀ ਜੀਪ ਦੇ ਵਿੱਚ, ਇਸ ਤੋਂ ਅੱਗੇ ਕਿੱਟੂ ਵੱਲੋਂ ਜਿਹੜੀ ਹੈ ਬਾਜ਼ਾਰ ਐਸੋਸੀਏਸ਼ਨ ਵੱਲੋਂ ਅੱਜ ਸਵਾਗਤ ਕੀਤਾ ਜਾ ਰਿਹਾ ਹੈ। ਬਾਹਰ ਮੇਨ ਬਾਜ਼ਾਰ ਐਸੋਸੀਏਸ਼ਨ ਦੇ ਕਿੱਟੂ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵਰਕਰ ਵੀ ਨੇ, ਉਹਨਾਂ ਵੱਲੋਂ ਅੱਜ ਸੋਹਣ ਜੀ ਦਾ ਸਵਾਗਤ ਕੀਤਾ ਜਾਣਾ ਹੈ। ਦੇਖ ਰਹੇ ਹੋ ਕਿ ਇਹ ਅੱਠਵਾਂ ਪੜਾਅ, ਅੱਠਵਾਂ ਤੇ ਅੰਤਿਮ ਪੜਾਅ ਜਿਹੜਾ ਹੈ, ਅੱਜ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ, ਉਸ ਰੋਡ ਸ਼ੋਅ ਦੇ ਵਿੱਚ ਰਾਘਵ ਚੱਡਾ ਜੀ ਇੱਕ ਖੁੱਲੀ ਜੀਪ ਦੇ ਵਿੱਚ, ਖੁੱਲੀ ਕਾਰ ਦੇ ਵਿੱਚ ਸਵਾਰ, ਉਹਨਾਂ ਦੇ ਨਾਲ ਫਤਿਹਗੜ੍ਹ ਸਾਹਿਬ ਦੇ ਉਮੀਦਵਾਰ ਜੇਪੀ ਸਿੰਘ ਜੀ ਉਹਨਾਂ ਦੇ ਨਾਲ ਬੈਠੇ ਨੇ, ਐਮਐਲਏ ਹਲਕਾ ਸੋਹਣ ਸਾਹਿਬ, ਔਰ ਬੜੀ ਸੰਖਿਆ ਦੇ ਵਿੱਚ ਲੋਕ ਅੱਜ ਜਿਹੜੇ ਨੇ ਉਹਨਾਂ ਦਾ ਸਵਾਗਤ ਕਰ ਰਹੇ ਨੇ। ਫੁੱਲਾਂ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਹੈ ਔਰ ਬੜੀ ਸੰਖਿਆ 'ਚ ਕਾਰਿਆਕਰਤਾ ਜਿਹੜੇ ਨੇ ਲਗਾਤਾਰ ਨਾਅਰਿਆਂ ਦੇ ਨਾਲ ਅਲੱਗ-ਅਲੱਗ ਇਲਾਕਿਆਂ 'ਚੋਂ ਉਰੇ ਪਹੁੰਚ ਰਹੇ ਨੇ, ਆਮ ਆਦਮੀ ਪਾਰਟੀ ਦੇ ਜੈਕਾਰੇ ਲੱਗ ਰਹੇ ਨੇ। ਤੇ ਦੂਜੇ ਪਾਸੇ ਜਿਹੜਾ ਹੈ ਅੱਜ ਬੜੀ ਸੰਖਿਆ 'ਚ ਕਾਰਿਆਕਰਤਾ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਸੋ ਪੂਰਾ ਜਿਹੜਾ ਹੈ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ, ਪੂਰਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਜਿਹੜਾ, ਕਿਉਂਕਿ ਖੁੱਲੀ ਜੀਪ ਦੇ ਵਿੱਚ ਖੁੱਲੀ ਜੀਪ ਦੇ ਵਿੱਚ ਸਵਾਰ ਨੇ।
ਰਾਘਵ ਚੱਡਾ ਜੀ, ਜਿਨ੍ਹਾਂ ਦਾ ਕਿ ਰੋਡ ਸ਼ੋਅ ਅੱਜ ਖੰਨੇ ਦੇ ਵਿੱਚ ਨਿਕਲ ਰਿਹਾ ਹੈ, ਜਿਸ ਦੇ ਵਿੱਚ ਰਾਘਵ ਚੱਡਾ ਜੀ ਖੁੱਲੀ ਜੀਪ ਦੇ ਵਿੱਚ ਸਵਾਰ ਨੇ। ਉਹਨਾਂ ਦੇ ਨਾਲ ਉਹਨਾਂ ਦੇ ਨਾਲ ਜੇਪੀ ਸਿੰਘ, ਜੋ ਕਿ ਉਮੀਦਵਾਰ ਨੇ ਹਲਕਾ ਫਤਿਹਗੜ੍ਹ ਸਾਹਿਬ ਤੋਂ, ਉਹਨਾਂ ਦੇ ਨਾਲ ਹਲਕਾ ਵਿਧਾਇਕ ਸਰਦਾਰ ਤਰਨਪ੍ਰੀਤ ਸਿੰਘ ਜੀ ਸੌਂਦ ਇੱਕ ਪੁੱਲੀ ਖੁੱਲੀ ਜੀਪ ਦੇ ਵਿੱਚ ਸਵਾਰ ਨੇ। ਸੋ ਸਿਕਿਉਰਿਟੀ ਦਾ ਵੀ ਧਿਆਨ ਰੱਖਿਆ ਜਾ ਰਿਹਾ ਹੈ।
ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ, ਓ ਮੇਰਾ ਰੰਗ
ਸੋ ਤੁਸੀਂ ਦੇਖ ਰਹੇ ਹੋ, ਬੜੀ ਸੰਖਿਆ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਲੰਟੀਅਰ ਰਾਘਵ ਚੱਡਾ ਜੀ ਦਾ ਸਵਾਗਤ ਕਰਨ ਲਈ ਲੰਬੇ ਸਮੇਂ ਤੋਂ ਉਡੀਕ ਰਹੇ ਨੇ। ਉਹਨਾਂ ਦੇ ਨਾਲ ਜੀਪੀ ਸਿੰਘ ਜੀ, ਜੋ ਕਿ ਉਮੀਦਵਾਰ ਨੇ ਹਲਕਾ ਫਤਿਹਗੜ੍ਹ ਸਾਹਿਬ ਤੋਂ, ਉਹਨਾਂ ਦੇ ਨਾਲ ਹਲਕਾ ਵਿਧਾਇਕ ਸਰਦਾਰ ਤਰਨਪ੍ਰੀਤ ਸਿੰਘ ਜੀ ਸੌਂਦ, ਜੋ ਕਿ ਖੁੱਲੀ ਜੀਪ ਦੇ ਵਿੱਚ ਸਵਾਰ ਨੇ। ਪੂਰਾ ਰਸ਼ ਜਿਹੜਾ ਹੈ ਪਬਲਿਕ ਦਾ, ਤੁਸੀਂ ਦੇਖ ਰਹੇ ਹੋ ਕਿ ਕਿਵੇਂ ਭੰਗੜੇ ਪੈ ਰਹੇ ਨੇ, ਪੂਰੀ ਖੁਸ਼ੀ ਮਨਾਈ ਜਾ ਰਹੀ ਹੈ, ਜਗ੍ਹਾ ਜਗ੍ਹਾ ਸਵਾਗਤ ਕੀਤਾ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੇ ਮੈਂਬਰ ਸਾਹਿਬਾਨ ਪੂਰੀ ਖੁਸ਼ੀ ਮਨਾਉਂਦੇ ਹੋਏ, ਪੂਰਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਅੱਜ ਪੂਰਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ, ਪੂਰਾ ਉਤਸ਼ਾਹ, ਪੂਰਾ ਜੋਸ਼ ਜਿਹੜਾ ਹੈ ਅੱਜ ਦੇਖਣ ਨੂੰ ਮਿਲ ਰਿਹਾ। ਕਾਰਜਕਰਤਾਵਾਂ ਦੇ ਵਿੱਚ ਫੁੱਲਾਂ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਹੈ, ਫੁੱਲ ਬਰਸਾਏ ਜਾ ਰਹੇ ਨੇ, ਰੌਣਕਾਂ ਲੱਗੀਆਂ ਹੋਈਆਂ ਨੇ, ਅੱਜ ਸਰੋਪੇ ਭੇਟ ਕੀਤੇ ਜਾ ਰਹੇ ਨੇ। ਸੋ ਲਗਾਤਾਰ ਜਗ੍ਹਾ ਜਗ੍ਹਾ ਸਵਾਗਤ ਕੀਤਾ ਜਾ ਰਿਹਾ। ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਇੱਧਰ ਵੀ ਝਾਤੀ ਮਾਰ ਦਿਓ ਕਿ ਲੋਕ ਪਾਰਕਾਂ ਦੇ ਵਿੱਚ ਖੜੇ ਨੇ, ਬੜੀ ਸੰਖਿਆ ਦੇ ਚੁਬਾਰਿਆਂ ਤੇ ਖੜ ਕੇ ਵੀ ਜਿਹੜਾ ਹੈ ਫੁੱਲਾਂ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਹੈ। ਰਾਘਵ ਚੱਡਾ ਜੀ, ਜਿਨ੍ਹਾਂ ਨੂੰ ਕਿ ਫੁੱਲਾਂ ਦੇ ਨਾਲ ਲੱਦ ਦਿੱਤਾ ਗਿਆ ਹੈ, ਉਹਨਾਂ ਦੇ ਨਾਲ ਐਮਐਲਏ ਸਾਹਿਬ ਅਭਿਨੰਦਨ ਕਰਦੇ ਹੋਏ ਪੂਰੀ ਫੁੱਲਾਂ ਦੀ ਵਰਸ਼ਾ ਹੋ ਰਹੀ ਹੈ। ਫੁੱਲਾਂ ਦੀ ਵਰਖਾ ਦੇ ਨਾਲ ਪੂਰਾ ਸਵਾਗਤ ਆਮ ਆਦਮੀ ਪਾਰਟੀ ਦੇ ਰਾਘਵ ਚੱਡਾ ਜੀ ਸਭ ਦਾ ਅਭਿਨੰਦਨ ਸਵੀਕਾਰ ਕਰਦੇ ਹੋਏ ਉਹਨਾਂ ਦੇ ਨਾਲ।
ਇੱਧਰ ਇੱਧਰ ਇਧਰੋਂ ਲੈ, ਇੱਧਰ ਇਹਨਾਂ ਦੇ ਉੱਪਰ।
ਸਰਦਾਰ ਗੁਰਪ੍ਰੀਤ ਸਿੰਘ ਜੀਪੀ, ਜੋ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਲਈ ਅੱਜ ਸਾਡੇ ਵਿੱਚ ਪਹੁੰਚੇ ਨੇ ਔਰ
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਇਨਕਲਾਬ! ਇਨਕਲਾਬ! ਅੱਜ ਇੱਥੇ ਮੌਜੂਦ ਸਭੀ ਬੜੇ ਬਜ਼ੁਰਗਾਂ ਨੂੰ, ਮੇਰੇ ਵੀਰਾਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵੀਰੋ, ਅੱਜ ਤੋਂ ਦੋ ਸਾਲ ਪਹਿਲਾਂ ਮੈਂ ਇਸੀ ਖੰਨੇ ਹਲਕੇ ਆਪਣੇ
ਰਾਘਵ ਚੱਡਾ ਜੀ, ਸਾਡੇ ਇੱਥੋਂ ਦੇ ਐਮਐਲਏ, ਮੇਰੇ ਛੋਟੇ ਭਰਾ ਤਰਨਜੀਤ ਸੋਹਣ ਸਾਹਿਬ, ਬਾਕੀ ਤੁਸੀਂ ਸਾਰੇ ਆਮ ਆਦਮੀ ਪਾਰਟੀ ਦੇ ਆਮ ਆਦਮੀ ਪਾਰਟੀ ਜਿੰਦਾਬਾਦ! ਰਾਘਵ ਚੱਡਾ ਸਾਹਿਬ ਜਿੰਦਾਬਾਦ! ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਿੰਦਾਬਾਦ! ਅੱਜ ਰਿਸਪੌਂਸ ਮਿਲ ਰਿਹਾ, ਬੜਾ ਵਧੀਆ ਚਾਅ ਹੈ। ਰਾਘਵ ਚੱਡਾ ਜੀ ਦਾ ਬਹੁਤ ਵੱਡਾ welcome ਕੀਤਾ ਤੇ ਸੋਹਣ ਸਾਹਿਬ ਦਾ, ਸਾਡੇ ਐਮਐਲਏ ਸਾਹਿਬ ਦਾ, ਤੁਹਾਡਾ ਸਾਰਿਆਂ ਦਾ ਧੰਨਵਾਦ। ਅਸੀਂ ਮਾੜਾ ਜਿਹਾ ਜਾਣਾ ਫਿਰ, ਬਹੁਤ ਧੰਨਵਾਦ, thank you. ਕੁਝ ਦੇਖਿਆ।